ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਡੇ ਸਨਮੁਖ ਅਸੀਂ ਵੀਡੀਓ ਲੈ ਕੇ ਪਹੁੰਚੇ ਹਾਂ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ, ਕਠਿਨ ਸ਼ਬਦ ਆਉਂਦੇ ਨੇ, ਔਖੇ ਸ਼ਬਦ ਆਉਂਦੇ ਨੇ, ਜਿਨ੍ਹਾਂ ਨੂੰ ਬਹੁਤ ਸੰਗਤਾਂ ਨੂੰ ਬੋਲਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜਾਂ ਪਤਾ ਨਹੀਂ ਲੱਗਦਾ ਵੀ ਇਸ ਸ਼ਬਦ ਨੂੰ ਕਿਵੇਂ ਉਚਾਰਨ ਕਰਨਾ। ਇਹ ਬੋਰਡ ਤੇ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਾ ਲਿਖ ਲਿਆ ਸੀ ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਬਣੇ। ਤਾਂ ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਨਾਲੋਂ ਪਹਿਲਾ ਸ਼ਬਦ ਆਉਂਦਾ ਜੀ ਦੱਦੇ ਔਂਕੜ ਯਈਏ ਕੰਨਾ। ਇਸ ਸ਼ਬਦ ਨੂੰ ਬੋਲਣਾ ਬੜਾ ਕਠਿਨ ਹੈ। ਕਈ ਇਹਨੂੰ ਦੂਜਾ ਪੜ੍ਹ ਦਿੰਦੇ ਨੇ, ਦੱਦੇ ਔਂਕੜ ਯਈਏ ਕੰਨਾ ਦੁਈਆ, ਇਦਾਂ ਨਹੀਂ ਪੜ੍ਹਨਾ। ਇਹਦਾ ਲਿਖਿਆ ਗੁਰੂ ਗ੍ਰੰਥ ਸਾਹਿਬ ਚ ਇਦਾਂ ਏ, ਪਰ ਉਚਾਰਨ ਹੋਏਗਾ ਦੱਦੇ ਔਂਕੜ ਈੜੀ ਸਿਹਾਰੀ ਆੜੇ ਕੰਨਾ, ਦੁਇਆ, ਦੁਇਆ ਉਚਾਰਨ ਹੋਵੇਗਾ ਤੇ ਇਹਦਾ ਅਰਥ ਬਣੇਗਾ ਦੂਜਾ। ਤੇ ਦੂਸਰਾ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਦੱਦਾ ਯਈਏ ਔਂਕੜ। ਇਹਨੂੰ ਵੀ ਬਹੁਤ ਸੰਗਤਾਂ ਜਾਂ ਗ੍ਰੰਥੀ ਸਿੰਘ ਗਲਤ ਪੜ੍ਹਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਇਦਾਂ ਲਿਖਿਆ ਦੱਦਾ ਯਈਏ ਔਂਕੜ, ਪਰ ਇਹਦਾ ਜਿਹੜਾ ਸ਼ੁੱਧ ਉਚਾਰਨ ਹੈ ਇਹ ਕਿੱਦਾਂ ਹੋਏਗਾ? ਦੱਦਾ ਈੜੀ ਬਿਹਾਰੀ ਊੜੇ ਔਂਕੜ, ਦਈਓ, ਦਈਓ, ਦਈਓ ਉਚਾਰਨ ਕਰਨਾ। ਇਹਦਾ ਅਰਥ ਬਣੇਗਾ ਪ੍ਰੇਰਕ ਦਿਆਲੂ। ਅਗਲਾ ਸ਼ਬਦ ਆਉਂਦਾ ਦੱਦਾ ਯਈਏ ਦੁਲਾਵਾਂ। ਇਹਦਾ ਸ਼ੁੱਧ ਉਚਾਰਨ ਆਪਾਂ ਸਿੱਖਾਂਗੇ ਦੱਦਾ ਈੜੀ ਬਿਹਾਰੀ ਐੜੇ ਦੁਲਾਵਾਂ, ਦਈਐ, ਦਈਐ ਪੜ੍ਹਨਾ ਇਹਨੂੰ। ਇਹਦਾ ਅਰਥ ਬਣੇਗਾ ਪ੍ਰੇਰਕ ਨੂੰ। ਪਹਿਲਾਂ ਆਪਾਂ ਸਿੱਖਿਆ ਦੱਦਾ ਯਈਏ ਦੁਲਾਵਾਂ। ਇੱਕ ਸ਼ਬਦ ਹੋਰ ਮਹਿੰਗਾ ਆਉਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਦੱਦੇ ਔਂਕੜ ਯਈਏ ਦੁਲਾਵਾਂ, ਤੇ ਇਹਦਾ ਸ਼ੁੱਧ ਉਚਾਰਨ ਹੋਵੇਗਾ ਦੁਇਐ, ਦੁਇਐ। ਇਹਦਾ ਅਰਥ ਬਣੇਗਾ ਦਵੈਤ ਭਾਵ। ਤਾਂ ਸ਼ਬਦ ਜਿਹੜੇ ਨੇ ਲਿਖੇ ਕਿਸ ਤਰ੍ਹਾਂ ਨੇ, ਉਚਾਰਨ ਕਿਸ ਤਰ੍ਹਾਂ ਹੋਣਗੇ, ਇਹ ਸ਼ੁੱਧ ਉਚਾਰਨ ਆਪ ਜੀ ਨੇ ਵੀਡੀਓ ਦੇ ਵਿੱਚ ਸਿੱਖ ਲਿਆ ਹੈ। ਤਾਂ ਕੋਸ਼ਿਸ਼ ਕਰੀਏ ਆਪਾਂ, ਜਿੰਨੀ ਕੁ ਮਾਲਕ ਨੇ ਬੁੱਧੀ ਬਖਸ਼ੀ ਹੈ, ਕੋਸ਼ਿਸ਼ ਕਰਿਆ ਕਰੀਏ ਕਿ ਗੁਰਬਾਣੀ ਨੂੰ ਸ਼ੁੱਧ ਉਚਾਰਨ ਦਾ ਯਤਨ ਕਰਿਆ ਕਰੀਏ ਆਪਾਂ, ਤਾਂ ਕਿ ਜਿਵੇਂ ਜਿਵੇਂ ਅਸੀਂ ਸ਼ੁੱਧ ਗੁਰਬਾਣੀ ਉਚਾਰਨ ਕਰਾਂਗੇ, ਇਹਦੇ ਅਰਥ ਹੈ ਜਿਹੜੇ ਸਾਨੂੰ ਸਪਸ਼ਟ ਹੋ ਸਕਣ। ਇੱਕ ਵਾਰ ਮੈਂ ਤੁਹਾਨੂੰ ਫਿਰ ਦੁਹਰਾ ਦੇਵਾਂ, ਦੁਇਐ, ਦਈਓ, ਦਈਐ, ਦੁਇਐ। ਪਹਿਲੇ ਸ਼ਬਦ ਦਾ ਅਰਥ ਸੀ ਦੂਜਾ, ਦੂਜੇ ਦਾ ਅਰਥ ਸੀ ਪ੍ਰੇਰਕ ਦਿਆਲੂ, ਤੀਜੇ ਦਾ ਅਰਥ ਬਣਦਾ ਪ੍ਰੇਰਕ ਨੂੰ, ਚੌਥੇ ਸ਼ਬਦ ਦਾ ਅਰਥ ਬਣਦਾ ਹੈ ਦਵੈਤ ਭਾਵ। ਤਾਂ ਆਪ ਜੀ ਨੇ ਇਸ ਤਰ੍ਹਾਂ ਅਭਿਆਸ ਕਰਨਾ ਹੈ, ਇਹਨਾਂ ਸ਼ਬਦਾਂ ਨੂੰ ਧਿਆਨ ਦੇ ਵਿੱਚ ਰੱਖਿਆ ਜੇ। ਜਦੋਂ ਵੀ ਗੁਰਬਾਣੀ ਦਾ ਸਹਿਜ ਪਾਠ ਜਾਂ ਘਰਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਪਾਂ ਪੜ੍ਹਦੇ ਹਾਂ, ਤਾਂ ਕੋਸ਼ਿਸ਼ ਕਰਿਆ ਕਰੀਏ ਇਸ ਗੁਰਬਾਣੀ ਦੇ ਸ਼ਬਦਾਂ ਨੂੰ ਆਪਾਂ ਸ਼ੁੱਧ ਉਚਾਰਨ ਕਰਿਆ ਕਰੀਏ। ਆਓ ਸਾਧ ਸੰਗਤ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਿਆਰਾ ਜਿਹਾ ਕਮੈਂਟ ਕਰਿਓ, ਤਾਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।